ਪੰਡਤ ਜਵਾਲਾ ਸਹਾਇ ਪਿੰਡ ਵਿੱਚੋਂ ਮੰਨਿਆ ਹੋਇਆ ਦਾਨਾ ਆਦਮੀ ਸੀ। ਇੱਕ ਆਪਣੇ ਪਿੰਡ ਵਿੱਚ ਹੀ ਨਹੀਂ, ਉਦਾਲੇ ਦੇ ਦਸਾਂ ਪਿੰਡਾਂ ਵਿੱਚ ਵੀ ਉਹਦਾ ਚੰਗਾ ਤੋਰਾ ਸਿੱਕਾ ਸੀ। ਉਹ ਮੂੰਹੋਂ ਮਿੱਠਾ ਤੇ ਗੱਲ ਕਰਨ ਵਿੱਚ ਬੜਾ ਚਾਤਰ ਸੀ। ਭਾਵੇਂ ਉਹ ਬਹੁਤਾ ਵਿਦਵਾਨ ਨਹੀਂ, ਪਰ ਉਰਦੂ, ਹਿੰਦੀ ਤੇ ਪੰਜਾਬੀ ਅੱਖਰਾਂ ਵਿੱਚ ਕੁਝ ਨਾ ਕੁਝ ਲਿਖ ਪੜ੍ਹ ਲੈਂਦਾ ਸੀ। ਉਹਦੀ ਪਹੁੰਚ ਛੋਟੇ ਤੋਂ ਵੱਡੇ ਹਰ ਘਰ ਤੱਕ ਸੀ। ਭਲੇ ਮਾਨਸ ਤੇ ਉਚੱਕੇ ਸਾਰੇ ਉਹਦੇ ਜਾਣੂ ਸਨ। ਉਹਦੇ ਵਿੱਚ ਕਈ ਗੁਣ ਸਨ। ਕਿਸੇ ਨੂੰ ਲੜਾਉਣਾ ਤੇ ਕਿਸੇ ਦੀ ਸੁਲ੍ਹਾ ਕਰਾਉਣੀ, ਕਿਸੇ ਦਾ ਵਸਦਾ ਘਰ ਉਜਾੜਨਾ ਤੇ ਕਿਸੇ ਦਾ ਉਜੜਿਆ ਵਸਾਉਣਾ, ਕਿਸੇ ਦੇ ਤਵੀਤ ਕੱਢਣੇ ਤੇ ਕਿਸੇ ਨੂੰ ਪਾਉਣੇ, ਕਿਸੇ ਨੂੰ ਰਾਜੀ ਕਰਨਾ ਤੇ ਕਿਸੇ ਨੂੰ ਰੋਗ ਲਾ ਦੇਣਾ, ਕਿਸੇ ਨੂੰ ਵਰ ਤੇ ਕਿਸੇ ਨੂੰ ਸਰਾਪ। ਮੁੱਕਦੀ ਗੱਲ, ਉਹ ਹਰ ਮਸਾਲੇ ਪਿਪਲਾ ਮੂਲ ਸੀ। ਦਵਾਈ ਬੂਟੀ, ਤਵੀਤ ਧਾਗਾ, ਜੰਤਰ ਮੰਤਰ, ਉਹ ਸਭ ਕੁਝ ਜਾਣਦਾ ਸੀ। ਇੱਕ ਬੰਦੇ ਵਿੱਚ ਇੰਨੇ ਗੁਣ ਕਰਾਮਾਤ ਨਾਲੋਂ ਘੱਟ ਨਹੀਂ। ਉਹ ਮਿਲਣਸਾਰ ਇੰਨਾ ਸੀ ਕਿ ਹਰ ਘਰ ਦੂਜੇ ਚੌਥੇ ਦਿਨ ਜ਼ਰੂਰ ਫੇਰਾ ਪਾਉਂਦਾ। ਕਿਸੇ ਦੇ ਮੁੰਡੇ ਦੀ ਢਿੱਡ ਪੀੜ ਹੋਈ ਤਾਂ ਉਹ ਆਪ ਚੂਰਨ ਲੈ ਕੇ ਹਾਜ਼ਰ, ਕਿਸੇ ਦੀ ਮੈਂਹ ਨਹੀਂ ਮਿਲੀ ਤਾਂ ਉਸਨੇ ਪਾਣੀ ਕਰ ਦਿੱਤਾ। ਨੂੰਹ ਸੱਸ ਵਿੱਚ ਲੜਾਈ ਹੋ ਪਈ ਤਾਂ ਦੇਵਤਾ ਜੀ ਸਮਾਈ ਕਰਾਉਣ ਵਾਸਤੇ ਬੋਹੜ ਪਏ। ਕਿਸੇ ਦੇ ਚਰਖੇ ਦੀ ਲੱਠ ਹਿੱਲਣੋਂ ਨਹੀਂ ਖਲੋਂਦੀ ਤਾਂ ਪੰਡਤ ਤੋਂ ਤਵੀਤ ਕਰਾ ਕੇ ਨਾਲ ਬੰਨੇ। ਪੰਡਤ ਹੋਰਾਂ ਬਿਨਾਂ ਕੋਈ ਵੀ ਕਾਰਜ ਸਿਰੇ ਨਹੀਂ ਸੀ ਚੜ੍ਹ ਸਕਦਾ। ਮੁੰਡਾ ਜੰਮੇ ਤਾਂ ਪੰਡਤ ਤੋਂ ਸੂਤਕ ਕਢਾਵੇ, ਬਾਬਾ ਮਰੇ ਤਾਂ ਪੰਡਤ ਤੋਂ ਸਤਾਰੀਆਂ ਕਰਾਵੇ, ਨੂੰਹ ਲਿਆਉਣੀ ਹੋਵੇ ਤਾਂ ਪੰਡਤ ਤੋਂ ਪੱਤਰੀ ਕਢਾਵੇ, ਧੀ ਤੋਰਨੀ ਹੋਵੇ ਤਾਂ ਪੰਡਤ ਤੋਂ ਸ਼ੁਭ ਦਿਨ ਪੁੱਛੇ, ਕਿਸੇ ਤਾਰਾ ਡੋਬਣਾ ਜਾਂ ਚੜ੍ਹਾਉਣਾ ਹੋਵੇ ਤਾਂ ਪੰਡਤ ਨੂੰ ਨਾਲ ਲਿਜਾਵੇ, ਕਿਸੇ ਨਵੀਂ ਤੌੜੀ ਲਾਉਣੀ ਹੋਵੇ ਤਾਂ ਪਹਿਲਾਂ ਪੰਡਤ ਦਾ ਪ੍ਰੀਤੀ ਭੋਜਨ ਕਰੇ। ਇੱਥੇ ਹੀ ਬਸ ਨਹੀਂ, ਪਰੇ ਦਾ ਕੋਈ ਵੀ ਝਗੜਾ ਹੋਵੇ ਪੰਡਤ ਦਾ ਵਿੱਚ ਹੋਣਾ ਜ਼ਰੂਰੀ ਸੀ। ਅੰਗੀ ਸਾਕੀ ਹਰ ਥਾਂ ਉਹਨੇ ਨਾਲ ਪਹੁੰਚਣਾ। ਹਫ਼ਤੇ ਵਿੱਚ ਦੋ ਵਾਰ ਕਚਹਿਰੀ ਯਾਤਰਾ ਉਹਨੇ ਜ਼ਰੂਰ ਕਰਨੀ। ਸਫਾਈ ਦੀ ਗਵਾਹੀ ਉਸ ਤੋਂ ਭਾਵੇਂ ਦੋਹੇਂ ਧਿਰਾਂ ਦਵਾ ਲੈਣ, ਪਰ ਉਪਕਾਰੀ ਸੱਜਣ ਸੀ ਉਹ। ਕਿਸੇ ਨੇ ਵਿਆਹ ਦੀ ਵਰੀ ਬਣਾਉਣੀ ਹੋਵੇ ਤਾਂ ਉਸਦੇ ਕਈ ਜਾਣੂ ਦੁਕਾਨਦਾਰ ਸਨ, ਜਿੱਥੋਂ ਸੌ ਦਾ ਸੂਟ ਸਵਾ ਸੌ ਨੂੰ ਸਵੱਲਾ ਹੀ ਮਿਲ ਜਾਂਦਾ ਸੀ। ਉਹਦੇ ਹੱਥੀਂ ਗਹਿਣਾ ਕਢਾਓ ਤਾਂ ਤਾਂਬੇ ਦੀ ਮਿਲਾਵਟ ਬਿਨਾਂ ਸੋਨੇ ਤੇ ਚੰਗੀ ਲਾਲੀ ਨਹੀਂ ਸੀ ਆਉਂਦੀ ਤੇ ਕੋਈ ਗੁਣ ਉਸ ਵਿੱਚ ਅਜੇ ਗੁਪਤ ਸਨ। ਪੰਡਤ ਦੇ ਪਰਿਵਾਰ ਬਾਰੇ ਨੂੰਹ ਪੁੱਤਰ ਨਾਲ ਨਾਰਾਜ਼ਗੀ ਹੋਣ ਕਰਕੇ ਉਹ ਲਾਹੌਰ ਰਹਿੰਦੇ ਸਨ। ਜਦੋਂ ਦੀ ਪੰਡਤਾਣੀ ਸੁਰਗਵਾਸ ਹੋਈ ਹੋ ਗਈ ਸੀ, ਇੱਥੇ ਪਿੰਡ ਵਿੱਚ ਉਹ ਇਕੱਲਾ ਹੀ ਰਹਿੰਦਾ ਸੀ। ਪਰ ਉਹਨੂੰ ਇਕੱਲਾ ਕਹਿਣਾ ਠੀਕ ਨਹੀਂ, ਜਦ ਕਿ ਉਹਦੇ ਕੋਲ ਕਈ ਚੇਲੇ ਚੇਲੀਆਂ ਸਨ। ਇਸ ਪਿੰਡ ਤੇ ਲਾਗੇ ਦੇ ਹੋਰ ਕਈਆਂ ਵਿੱਚ ਉਹਦੇ ਅਨੇਕਾਂ ਬਾਲਕੇ ਸਨ। ਉਹ ਉੱਤਮ ਜਾਤੀ ਦਾ ਬ੍ਰਾਹਮਣ ਸੀ, ਸੋ ਉਹਦੇ ਚਾਲ ਚੱਲਣ ਤੇ ਸ਼ੱਕ ਕਰਨਾ ਠੀਕ ਨਹੀਂ। ਪਰ ਜਦੋਂ ਦੀ ਪੰਡਤਾਣੀ ਪਰਲੋਕ ਸਿਧਾਰੀ ਸੀ, ਉਦੋਂ ਦੀ ਚੇਲਿਆਂ ਦੇ ਨਾਲ-ਨਾਲ ਚੇਲੀਆਂ ਦੀ ਗਿਣਤੀ ਵੀ ਵਧ ਰਹੀ ਸੀ। ਬਾਕੀ ਗੱਲ ਰਹੀ ਉਸਦੇ ਨਿਰਬਾਹ ਦੀ। ਉਹਦੀ ਆਮਦਨ ਦੇ ਤਾਂ ਕਈ ਵਸੀਲੇ ਸਨ, ਪਰ ਖਰਚ ਦਾ ਇੱਕ ਹੀ, ਕਿਸੇ ਨਵੇਂ ਬਣ ਰਹੇ ਚੇਲੇ ਚੇਲੀ ਦੀ ਮੰਦੀ ਹਾਲਤ ਤੇ ਤਰਸ ਖਾ ਕੇ ਉਹਦੀ ਕੁਝ ਸਹਾਇਤਾ ਕਰਨੀ। ਪੰਡਤ ਜੀ ਨੂੰ ਰੋਟੀ ਪਕਾਉਣ ਦੀ ਖੇਚਲ ਵੀ ਆਪ ਨਹੀਂ ਸੀ ਕਰਨੀ ਪੈਂਦੀ।
ਬਹੁਤੇ ਦਿਨ ਉਹ ਜਜਮਾਨਾ ਘਰ ਆਪ ਹੀ ਵਰਜੀ ਰੱਖਦਾ ਸੀ। ਉਹ ਕਿਸੇ ਘਰ ਗਿਆ ਤਾਂ ਜਾ ਕੇ ਕਿਹਾ, ਪੁੱਤਰੀ, ਮੈਂ ਅੰਮ੍ਰਿਤ ਵੇਲੇ ਵੇਦ ਮੰਤਰ ਪੜ੍ਹ ਰਿਹਾ ਸਾਂ ਤਾਂ ਮੈਨੂੰ ਆਕਾਸ਼ਬਾਣੀ ਹੋਈ ਕਿ ਤੁਹਾਡੇ ਕਰਮੇ ਤੇ ਅੱਜ ਕੱਲ੍ਹ ਮੰਗਲ ਦਾ ਪਹਿਰਾ ਹੈ। ਆਹ ਤਵੀਤ ਉਸਦੇ ਗਲ ਬੰਨ੍ਹ ਦੇਣਾ ਤੇ ਹਰ ਮੰਗਲਵਾਰ ਇਸ ਨੂੰ ਧੂਪ ਦਿੰਦੇ ਰਹਿਣਾ। ਆਹ ਮਹੀਨਾ ਸੁੱਖ ਦਾ ਲੰਘ ਗਿਆ ਤਾਂ ਫੇਰ ਕੋਈ ਡਰ ਨਹੀਂ। ਮਗਰੋਂ ਕੜਾਹੀ ਵਜੋਂ ਕਾਕੇ ਦੇ ਤੋਲ ਦਾ ਕਾਲਾ ਅਨਾਜ ਲਾਲ ਲੀੜੇ ਵਿੱਚ ਬੰਨ੍ਹ ਕੇ ਕਿਸੇ ਸਾਧੂ ਜਾਂ ਪੰਡਤ ਨੂੰ ਦਾਨ ਕਰ ਦੇਣਾ। ਅੱਗੋਂ ਬੀਬੀ ਨੇ ਨਾਲੇ ਪੈਰੀਂ ਹੱਥ ਲਾਉਣਾ, ਨਾਲੇ ਕੁਝ ਛਕਣ ਵਾਸਤੇ ਕਹਿਣਾ ਤਾਂ ਪੰਡਤ ਨੇ ਬ੍ਰਾਹਮਣ ਵਾਂਗ ਕਰ ਦੇਣਾ, ਪਰਸੋਂ ਸਵੇਰ ਦਾ ਭੋਜਨ ਤੁਹਾਡੇ ਗ੍ਰਹਿ ਵਿਖੇ ਹੋਵੇਗਾ। ਕਿਸੇ ਦਿਨ ਬਾਹਰ ਗਿਆ ਕੁਵੇਲਾ ਹੋ ਜਾਏ ਤਾਂ ਕਿਸੇ ਚੇਲੀ ਨੇ ਆ ਕੇ ਰੋਟੀ ਪਕਾ ਜਾਣੀ। ਅੱਜ ਕੱਲ੍ਹ ਸਰਦਾਰ ਗੰਡਾ ਸਿੰਘ ਉੱਤੇ ਪੰਡਤ ਦੀ ਖਾਸ ਦਇਆ ਦ੍ਰਿਸ਼ਟੀ ਸੀ। ਉਹ ਦੋਵੇਂ ਹਾਣੀ ਤੇ ਮੁੱਢਾਂ ਦੇ ਬੇਲੀ ਸਨ, ਪਰ ਜਿੰਨਾ ਸਨੇਹ ਉਹਨਾਂ ਵਿੱਚ ਇੰਨੀਂ ਦਿਨੀਂ ਸੀ, ਅੱਗੇ ਨਹੀਂ ਸੀ ਹੁੰਦਾ। ਕਦੇ ਕਦਾਈਂ ਉਹ ਕੁਝ ਛਕ ਚੁਕਾ ਵੀ ਲਿਆ ਕਰਦੇ ਸਨ। ਪੰਡਤ ਨੇ ਜਿੱਦਣ ਸ਼ਹਿਰੋਂ ਆਉਣਾ, ਉਦਣ ਹੀ ਗੰਡਾ ਸਿੰਘ ਦੀ ਬੈਠ ਕੇ ਜਲੋਤਰੀ ਜਲ ਤੋਰੀ ਤੇ ਲਾਲ ਪਰੀ ਦਾ ਮਿਲਾਪ ਹੋ ਜਾਣਾ। ਪੰਡਤ ਮਾਸ ਤੇ ਸ਼ਰਾਬ ਦਾ ਤਾਂ ਨਾਂ ਤੱਕ ਨਹੀਂ ਸੀ ਲੈਂਦਾ। ਉਹ ਦੋਵਾਂ ਚੀਜ਼ਾਂ ਨੂੰ ਦੇਵ ਭੋਜਨ ਤੇ ਗੰਗਾ ਜਲੀ ਕਹਿੰਦਾ ਹੁੰਦਾ ਸੀ। ਇਹੋ ਜਿਹੇ ਜਸ਼ਨਾਂ ਉੱਤੇ ਪੰਡਤ ਖਰਚ ਕਰਨ ਨੂੰ ਵੀ ਦਲੇਰ ਸੀ। ਉਹ ਇਹ ਖਰਚ ਬਹੁਤੀ ਵਾਰ ਆਪਣੇ ਪੱਲਿਓਂ ਹੀ ਕਰਦਾ ਸੀ। ਗੰਡਾ ਸਿੰਘ ਨਾ ਬਹੁਤਾ ਭਲਾ ਮਾਨਸ ਤੇ ਨਾ ਹੀ ਬੁਰਾ, ਵਿਚਲੀ ਰਾਸ ਦਾ ਜੱਟ ਸੀ। ਉਹਦੀ ਮਾਲੀ ਹਾਲਤ ਵੀ ਉਸਦੇ ਸੁਭਾਅ ਵਾਂਗ ਦਰਮਿਆਨੀ ਹੀ ਸੀ। ਉਹਦੀ ਘਰਵਾਲੀ ਮਰੀ ਨੂੰ ਚੌਥਾ ਵਰ੍ਹਾ ਬੀਤ ਗਿਆ ਸੀ। ਉਸ ਵਿੱਚੋਂ ਉਹਦੇ ਘਰ ਇੱਕ ਲੜਕਾ ਤੇ ਦੋ ਲੜਕੀਆਂ ਸਨ। ਵੱਡੀ ਲੜਕੀ ਪੱਚੀ ਛੱਬੀ ਵਰ੍ਹੇ ਉਮਰ ਦੀ ਨੇੜੇ ਹੀ ਦੂਜੇ ਪਿੰਡ ਵਿਆਹੀ ਹੋਈ ਸੀ। ਉਹਦੇ ਘਰ ਦੋ ਬਾਲ ਵੀ ਸਨ। ਉਸ ਤੋਂ ਛੋਟੇ ਤਿੰਨ ਬਾਲ ਛੋਟੀ ਉਮਰੇ ਹੀ ਮਰ ਗਏ ਸਨ। ਉਦੋਂ ਵੀ ਪੰਡਤ ਨੂੰ ਦੇਵ ਬਾਣੀ ਹੋਈ ਸੀ ਕਿ ਗੰਡਾ ਸਿੰਘ ਦੂਜਾ ਵਿਆਹ ਕਰਾ ਲਵੇ, ਪਰ ਮਾਲਕ ਦੀ ਮਿਹਰ ਨਾਲ ਉਸੇ ਸਾਲ ਉਸਦੇ ਘਰ ਪੁੱਤਰ ਹੋ ਪਿਆ। ਸੋ ਪੰਡਤ ਨੂੰ ਆਪਣਾ ਇਰਾਦਾ ਬਦਲਣਾ ਪਿਆ। ਲੜਕੇ ਦੇ ਪਿੱਛੋਂ ਇੱਕ ਲੜਕੀ ਹੋਈ। ਉਹ ਦੋਵੇਂ ਇਸ ਵੇਲੇ ਤੱਕ ਕਾਇਮ ਸਨ। ਮੁੰਡੇ ਦੀ ਉਮਰ ਬਾਰਾਂ ਸਾਲ ਤੇ ਕੁੜੀ ਦੀ ਨੌਂ ਸਾਲ ਸੀ। ਉਹ ਦੋਵੇਂ ਥਾਂੋਂ ਥਾਈਂ ਮੰਗੇ ਹੋਏ ਸਨ। ਪੰਡਤ ਦੀ ਬੈਠਕ ਨੇ ਗੰਡਾ ਸਿੰਘ ਨੂੰ ਪਚਵੰਜਾ ਸਾਲ ਦੀ ਉਮਰ ਵਿੱਚ ਨਵੇਂ ਵਿਆਹ ਦੀ ਲਗਨ ਲਾ ਦਿੱਤੀ। ਨਿੱਤ ਇਹਾ ਉਪਦੇਸ਼, ਇਹਾ ਕਹਾਣੀਆਂ, ਟੱਬਰ ਬਿਨਾਂ ਕੋਈ ਹਾਲ ਨਹੀਂ, ਸਾਥਣ ਬਿਨਾਂ ਕਾਹਦੀ ਜ਼ਿੰਦਗੀ, ਘਰ ਵਾਲੀ ਬਿਨਾਂ ਕੌਣ ਪਕਾ ਕੇ ਖਵਾਉਂਦਾ ਏ, ਸੁਆਣੀ ਬਿਨਾਂ ਘਰ ਮਸਾਣ ਬਰਾਬਰ ਹੈ, ਨੂੰਹਾਂ ਦੇ ਹੱਥਾਂ ਵੱਲੇ ਵੇਖਣਾ ਨਰਕੀ ਜੀਵਨ ਹੈ। ਅੱਗੋਂ ਗੰਡਾ ਸਿੰਘ ਨੇ ਉੱਪਰਲੇ ਮਨੋਂ ਕਹਿਣਾ, ਪੰਡਤ ਜੀ, ਸਾਡੀ ਹੁਣ ਕੋਈ ਉਮਰ ਏ, ਕਿਹੜੇ ਜਿਉਣ ਪਿੱਛੇ ਜੱਗ ਦੇ ਹਾਸੋ ਹੀਣੇ ਹੋਈਏ। ਰੱਬ ਨੇ ਧੀਆਂ ਪੁੱਤਰ ਦਿੱਤੇ ਨੇ, ਨਵੀਂ ਆਈ ਇਹਨਾਂ ਨੂੰ ਚੰਗਿਆਂ ਜਾਣੇਗੀ। ਉਹ ਸਰਦਾਰ ਗੰਡਾ ਸਿਆਂ, ਪੰਡਤ ਨੇ ਉਸਦੇ ਜਜ਼ਬਾਤ ਨੂੰ ਟੁੰਬਦਿਆਂ ਹੋਇਆਂ ਕਹਿਣਾ, ਤੂੰ ਅੱਜੋਂ ਬੁੱਢਾ ਹੋ ਗਿਆ ਏ? ਕਮਲਿਆ, ਕਦੇ ਮਰਦ ਤੇ ਘੋੜੇ ਵੀ ਬੁੱਢੇ ਹੋਏ ਨੇ? ਫਿਰ ਜਿਹਦੇ ਘਰ ਦੁੱਧ ਪੀਣ ਨੂੰ, ਘਿਓ ਖਾਣ ਨੂੰ, ਛੱਤੀ ਪਦਾਰਥ ਛਕਣ ਨੂੰ ਹੋਣ, ਉਹ ਕਿਵੇਂ ਬੁੱਢਾ ਹੋਵੇ? ਭਲਿਆ ਪੁਰਸ਼ਾ, ਭਾਵੇਂ ਲੱਖ ਧੀਆਂ ਪੁੱਤਰ, ਨੌਕਰ ਚਾਕਰ ਹੋਣ, ਪਰ ਇਸਤਰੀ ਬਿਨਾਂ ਗਤੀ ਨਹੀਂ ਹੁੰਦੀ।
ਸ਼ਾਸਤਰਾਂ ਵਿੱਚ ਲਿਖਿਆ ਹੈ, ਕੋਈ ਯੱਗ, ਪੁੰਨਦਾਨ, ਸ਼ੁਭ ਕਾਰਜ, ਵਿਆਹ ਸ਼ਾਦੀ ਇਸਤਰੀ ਬਿਨਾਂ ਸੰਪੂਰਨ ਨਹੀਂ ਹੁੰਦਾ। ਤੂੰ ਇਹ ਨਹੀਂ ਵੇਖਦਾ ਕਿ ਵਿਸ਼ਨੂੰ ਭਗਵਾਨ ਤੋਂ ਲੈ ਕੇ ਸਾਰੇ ਪੀਰਾਂ ਅਵਤਾਰਾਂ ਨਾਲ ਇਸਤਰੀ ਰਹੀ ਹੈ। ਇਸਤਰੀ ਦੁਨੀਆ ਤੇ ਦੂਜੀ ਕੁਦਰਤ ਹੈ। ਸੌ ਦੀ ਇੱਕ ਕਿ ਇਸਤਰੀ ਬਿਨਾਂ ਮਾਨਸ ਜਨਮ ਨਰਕ ਬਰਾਬਰ ਹੈ। ਤੇ ਜਿਹੜੀ ਧੀਆਂ ਪੁੱਤਰਾਂ ਦੀ ਗੱਲ ਕਰਦਾ ਏ, ਕੌਣ ਕਿਸੇ ਦੀ ਸੇਵਾ ਕਰਦਾ ਈ? ਸਾਡੇ ਵੱਲੇ ਹੀ ਵੇਖ ਲਾ, ਮੁੰਡਾ ਵਹੁਟੀ ਨੂੰ ਲੈ ਕੇ ਲਾਹੌਰ ਜਾ ਬੈਠਾ ਈ ਤੇ ਅਸੀਂ ਬੁੱਢੇ ਵਾਰੇ ਬੂਹੇ ਬੂਹੇ ਰੋਟੀ ਮੰਗਦੇ ਫਿਰਦੇ ਆਂ। ਅਸੀਂ ਤਾਂ ਭਲਾ ਹੋਏ, ਪਰ ਤੇਰੇ ਵਰਗਾ ਰੱਜਿਆ ਪੁੱਜਿਆ ਭੋਏ ਭਾਂਡੇ ਵਾਲਾ ਕਿਉਂ ਕਿਸੇ ਦੇ ਹੱਥਾਂ ਵੱਲੇ ਵੇਖੇ? ਨਾਲੇ ਇੱਕ ਪੁੱਤਰ ਵੀ ਕੋਈ ਰਿਜ਼ਕ ਹੁੰਦਾ ਏ, ਕੱਲੇ ਨੂੰ ਤਾਂ ਸ਼ਰੀਕ ਬਾਹਰ ਨਹੀਂ ਨਿਕਲਣ ਦਿੰਦੇ। ਰਾਮ ਆਸਰੇ ਕੌੜਾ ਘੁੱਟ ਭਰ ਲੈ, ਭਗਵਾਨ ਸਿੱਧੀਆਂ ਪਾਵੇ ਤਾਂ ਖਬਰੇ ਇੱਕ ਦੋ ਪੁੱਤਰ ਹੋਰ ਹੋ ਜਾਣ ਤੇ ਖਰਚੋਂ ਕੀ ਸੰਗਦਾ ਏ? ਇਕੱਠੀ ਕੀਤੀ ਹੋਈ ਪਿਛਲੇ ਤੇਰੇ ਮੋਏ ਦੀ ਹਿੱਕ ਤੇ ਧਰ ਦੇਣਗੇ। ਅਖੇ ਆਪ ਮੋਏ ਜੱਗ ਪਰਲੋ, ਤਕੜਾ ਹੋ ਕੇ ਵਿਆਹ ਕਰਾ ਤੇ ਚਾਰ ਦਿਨ ਜ਼ਿੰਦਗੀ ਦਾ ਸੁੱਖ ਭੋਗ। ਚਾਰ ਪੰਜ ਮਹੀਨਿਆਂ ਦੇ ਉਪਦੇਸ਼ ਨਾਲ ਗੰਡਾ ਸਿੰਘ ਵਿਆਹ ਕਰਾਉਣ ਵਾਸਤੇ ਤਿਆਰ ਹੋ ਪਿਆ। ਇਸ ਕੰਮ ਦਾ ਸਾਰਾ ਭਾਰ ਪੰਡਤ ਨੇ ਆਪਣੇ ਜ਼ਿੰਮੇ ਲੈ ਲਿਆ। ਇਹੋ ਜਿਹੇ ਉਪਕਾਰੀ ਪੁਰਸ਼ ਹੀ ਬੇਗਾਨੀਆਂ ਔਕੜਾਂ ਆਪਣੇ ਸਿਰ ਲਿਆ ਕਰਦੇ ਹਨ। ਕਈ ਦਿਨਾਂ ਦੀ ਦੌੜ ਭੱਜ ਪਿੱਛੋਂ ਪੰਡਤ ਨੇ ਸੰਮਾ ਸਿੰਘ ਦੇ ਪਿੰਡੋਂ ਗੰਡਾ ਸਿੰਘ ਵਾਸਤੇ ਸਾਕ ਲੱਭ ਹੀ ਲਿਆ ਤੇ ਉਹ ਵੀ ਚੁਣਵਾਂ, ਪੰਦਰਾਂ ਸਾਲ ਦੀ ਉੱਚੀ ਲੰਮੀ ਗੋਰੀ ਨਿਛੋਹ ਮੁਟਿਆਰ। ਉਧਰ ਹਰੀ ਸਿੰਘ ਨਾਲ ਚੰਦੋ ਦੇ ਸਾਕ ਦਾ ਪੱਕ ਕਰਕੇ ਸੰਮਾ ਸਿੰਘ ਰਾਜੇ ਨੂੰ ਨਾਲ ਲੈ ਕੇ ਪੰਡਤ ਗੰਡਾ ਸਿੰਘ ਕੋਲ ਆ ਪਹੁੰਚਾ। ਪਹਿਰ ਕੁ ਦਿਨ ਖਲਾ ਸੀ ਜਾਂ ਦੋਹਾਂ ਨੇ ਘਰ ਵਿੱਚ ਚਰਨ ਆ ਪਾਏ। ਵੇਖ ਕੇ ਗੰਡਾ ਸਿੰਘ ਨੂੰ ਚਾਅ ਚੜ੍ਹ ਗਿਆ। ਉਹਨਾਂ ਉਹਦਾ ਪੈਰ ਨਾ ਭੋਏਂ ਤੇ ਲੱਗੇ। ਜਲ ਪਾਣੀ ਛਕਾਇਆ। ਰਾਤ ਦੀ ਰੋਟੀ ਦੀ ਤਿਆਰੀ ਹੋਣ ਲੱਗੀ। ਰੋਗਨ ਜੋਸ਼, ਕੀਮਾ ਕੋਫਤੇ, ਕਈ ਚੀਜ਼ਾਂ ਤਿਆਰ ਹੋਈਆਂ। ਇਸ ਦਿਨ ਵਾਸਤੇ ਪੰਡਤ ਨੇ ਸ਼ਰਾਬ ਵੀ ਪਹਿਲੇ ਤੋੜ ਦੀ ਮੰਗਾ ਰੱਖੀ ਸੀ। ਦਿਨ ਖੜੇ ਹੀ ਪਿਆਲਾ ਆਰੰਭ ਹੋ ਗਿਆ। ਅੱਜ ਪੰਡਤ ਆਪ ਵਰਤਾਵਾ ਲੱਗਾ। ਇਸ ਵਿੱਚ ਵੀ ਕੁਝ ਭੇਤ ਸੀ। ਤੀਜੇ ਹਾੜੇ ਨੂੰ ਗੰਡਾ ਸਿੰਘ ਦੀ ਅਕਲ ਦੇ ਕਬੂਤਰ ਉੱਡ ਗਏ। ਉਸ ਨੂੰ ਜਾਣ ਬੁੱਝ ਕੇ ਵਧੇਰੇ ਪਿਆਈ ਗਈ ਸੀ। ਪੀਤੀ ਰਾਜੇ ਤੇ ਪੰਡਤ ਨੇ ਵੀ ਸੀ, ਪਰ ਓਨੀ ਜਿੰਨੀ ਨਾਲ ਸਹੁੰ ਭੱਜ ਜਾਵੇ। ਮਾਸ ਸ਼ਰਾਬ ਨਾਲ ਗੰਡਾ ਸਿੰਘ ਨੂੰ ਰਜਾ ਕੇ ਫਿਰ ਮਤਲਬ ਦੀਆਂ ਗੱਲਾਂ ਸ਼ੁਰੂ ਹੋਈਆਂ। ਇੰਨੇ ਨੂੰ ਵਾਹਵਾ ਰਾਤ ਚਲੀ ਗਈ ਸੀ। ਹਰੀ ਸਿੰਘ ਦੇ ਘਰ ਪੰਡਤ ਚੁੱਪ ਸੀ ਤੇ ਰਾਜਾ ਸੰਮਾ ਸਿੰਘ ਗੱਲਾਂ ਕਰਦਾ ਸੀ। ਇੱਥੇ ਰਾਜਾ ਚੁੱਪ ਸੀ ਤੇ ਗੱਲਾਂ ਦੀ ਵਾਰੀ ਪੰਡਤ ਦੀ ਸੀ। ਉਹਨੇ ਆਰੰਭ ਕੀਤਾ, ਉਹ ਜਜਮਾਨ ਗੰਡਾ ਸਿਆਂ, ਖਬਰੇ ਕੋਈ ਗੁਣ ਜਾਣਨਾ ਈ ਕਿ ਨਹੀਂ? ਤੇਰੇ ਬਦਲੇ ਫਿਰਦਿਆਂ ਸਾਡੀਆਂ ਜੁੱਤੀਆਂ ਟੁੱਟ ਗਈਆਂ ਨੇ। ਦਾਦਾ ਜਵਾਲੇ ਸ਼ਾਹ, ਜੁੱਤੀਆਂ ਜੁੱਤੀਆਂ ਹੋਰ ਬਥੇਰੀਆਂ, ਸਾਡੇ ਜਿਉਂਦਿਆਂ ਤੈਨੂੰ ਤੈਨੂੰ ਜੁੱਤੀਆਂ ਦਾ ਘਾਟਾ ਏ? ਸ਼ਰਾਬ ਦੇ ਨਸ਼ੇ ਵਿੱਚ ਗੁੱਟ ਹੋਏ ਗੰਡਾ ਸਿੰਘ ਨੇ ਥਥਲਾ ਕੇ ਕਿਹਾ। ਪੰਡਤ ਦਾ ਅਸਲੀ ਨਾਂ ਜਵਾਲਾ ਸਹਾਇ ਸੀ, ਪਰ ਲੋਕੀ ਸਿੱਧਾ ਜਵਾਲੇ ਸ਼ਾਹ ਹੀ ਕਿਹਾ ਕਰਦੇ ਸਨ। ਉਹ ਇੱਕ ਹਾੜਾ ਹੋਰ ਦਿੰਦਾ ਹੋਇਆ ਬੋਲਿਆ, ਅਸਾਂ ਕਿਹਾ ਯਾਰ ਦਾ ਘਰ ਵਸ ਪਏ, ਸਾਡੀ ਖੇਚਲ ਦੀ ਖੈਰ ਏ ਤੇ ਅਸਾਂ ਹੁਣ ਵਸਾ ਕੇ ਛੱਡਣਾ ਏ, ਸਾਨੂੰ ਭਾਵੇਂ ਪੱਲਿਓਂ ਨਾ ਲਾਉਣੇ ਪੈਣ।
ਮੈਨੂੰ ਤੁਸੀਂ ਮੂਲੋਂ ਮੁੱਢੋਂ ਮਾੜਾ ਸਮਝਦੇ ਹੋ? ਮੈਂ ਮੈਂ ਕਿਸੇ ਗੱਲੋਂ ਪਿਛਾਂਹ ਹਟਣ ਵਾਲਾ ਨਹੀਂ। ਜੋ ਤੁਹਾਡੀ ਮਰਜ਼ੀ ਏ ਕਰੋ। ਗੰਡਾ ਸਿੰਘ ਨੇ ਸੱਜੀ ਬਾਂਹ ਨਿਸੱਲ ਕਰਕੇ ਕਿਹਾ। ਤੂੰ ਤੂੰ ਸਰਦਾਰ ਜੱਟ, ਤੇਰੇ ਵਰਗੇ ਮਾਵਾਂ ਨੇ ਘਰ ਘਰ ਜੰਮਣੇ ਨੇ। ਮਰਦ ਦਾ ਪਤਾ ਲੱਗਦਾ ਏ ਪੱਲਿਓਂ ਖਰਚਣ ਲੱਗਿਆਂ। ਪੈਸਾ ਕੀ ਚੀਜ਼ ਏ, ਹੱਥਾਂ ਦੀ ਮੈਲ ਏ। ਪੰਡਤ ਨੇ ਉਸੇ ਸੁਰ ਵਿੱਚ ਬੜੀ ਅਦਾ ਨਾਲ ਉੱਤਰ ਦਿੱਤਾ। ਓਏ ਪੰਡਤਾ, ਪੈਸੇ ਕੋਈ ਲੈ ਕੇ ਜੰਮਿਆ ਏ ਕਦੇ? ਪੈਸਾ ਖਰਚਣ ਵਾਸਤੇ ਹੈ, ਦੌਲਤ ਦੁਨੀਆ ਦੀਆਂ ਮੌਜਾਂ ਲੁੱਟਣ ਵਾਸਤੇ ਹੈ। ਨਸ਼ੇ ਦੇ ਲੋਰ ਵਿੱਚ ਗੰਡਾ ਸਿੰਘ ਦਾ ਸਿਰ ਇੱਕ ਪਾਸੇ ਝੁਕ ਗਿਆ। ਅਸਾਂ ਵੀ ਆਖਿਆ ਪਰਵਾਹ ਨਹੀਂ ਕਿਸੇ ਗੱਲ ਦੀ। ਮੈਂ ਇਹਨਾਂ ਨੂੰ ਆਖਿਆ, ਰਾਜਾ ਜੀ ਵਰਤੋਗੇ ਤਾਂ ਪਤਾ ਲੱਗੇਗਾ। ਸਾਡਾ ਜਜਮਾਨ ਰਾਜਾ ਜੱਟ ਏ, ਸਾਊ ਕਿਤੇ ਘਰ ਘਰ ਨਹੀਂ ਜੰਮਦੇ। ਪੰਡਤ ਦੀ ਭੇਤ ਭਰੀ ਨਜ਼ਰ ਰਾਜੇ ਨਾਲ ਟਕਰਾ ਗਈ। ਇੱਕ ਜੱਟ ਦੂਜਾ ਸ਼ਰਾਬੀ, ਇਹ ਫਲਾਉਣੀਆਂ ਸੁਣ ਕੇ ਜੇ ਕਿਤੇ ਥੋੜ੍ਹੀ ਬਹੁਤੀ ਅਕਲ ਬਾਕੀ ਅੜੀ ਹੋਈ ਸੀ ਤਾਂ ਉਹ ਵੀ ਜਾਂਦੀ ਰਹੀ। ਉੱਚੀ ਬਾਂਹ ਕਰਕੇ ਗੰਡਾ ਸਿੰਘ ਬੋਲਿਆ, ਪੰਡਤ ਜੀ, ਓਏ ਪੰਡਤਾ, ਤੇਰੇ ਅੱਗੇ ਧੌਣ ਕੀਤੀ ਹੋਈ ਏ, ਜਿਹੜੀ ਛੁਰੀ ਮਰਜ਼ੀ ਖੋਹ ਲੈ। ਸ਼ਿਵ ਸ਼ਿਵ ਸ਼ਿਵ, ਗੰਡਾ ਸਿਆਂ, ਤੂੰ ਇਹ ਕੀ ਗੱਲ ਕੀਤੀ? ਇਹ ਤੂੰ ਤਾਨਾ ਦਿੱਤਾ ਏ? ਤਾਨਾ ਨਹੀਂ, ਤਿੱਖੇ ਤੀਰ ਮਾਰ ਕੇ ਯਾਰ ਦਾ ਦਿਲ ਵਿੰਨ੍ਹ ਦਿੱਤਾ ਏ। ਤੂੰ ਮੇਰੀ ਦੋਸਤੀ ਤੇ ਸੱਟ ਮਾਰੀ ਏ। ਮੈਂ ਤੈਨੂੰ ਛੁਰੀ ਨਾਲ ਕੋਹ ਲਵਾਂ? ਕਸਾਈ ਵੀ ਆਪਣੇ ਮਿੱਤਰ ਉੱਤੇ ਛੁਰੀ ਨਹੀਂ ਚਲਾਉਂਦਾ, ਤੇ ਮੈਂ ਮੈਂ ਪੰਡਤ, ਮੈਂ ਦੇਵਤਾ, ਮੈਂ ਕਿਵੇਂ ਇਹ ਪਾਪ ਕਰ ਸਕਦਾ ਹਾਂ? ਮਿੱਤਰ ਮਾਰਨ ਨੂੰ ਤਾਂ ਨਰਕ ਵੀ ਨਹੀਂ ਝੱਲਦਾ। ਤੇਰੇ ਨਾਲ ਧਰੋਹ ਕਰਾਂ ਤਾਂ ਕਈ ਜਨਮ ਬ੍ਰਾਹਮਣ ਦੇ ਮੱਥਿਓਂ ਕਲੰਕ ਨਾ ਲਹੇ। ਇਹ ਤੂੰ ਕੀ ਆਖੀ? ਪੰਡਤ ਦਾ ਤੀਰ ਐਨ ਨਿਸ਼ਾਨੇ ਤੇ ਬੈਠਾ। ਇਹ ਨਿਹੋਰੇ ਸੁਣ ਕੇ ਗੰਡਾ ਸਿੰਘ ਪੰਡਤ ਦੇ ਪੈਰਾਂ ਤੇ ਝੁਕ ਗਿਆ। ਉਸਨੇ ਭਰਾਈ ਹੋਈ ਸੁਰ ਵਿੱਚ ਕਿਹਾ, ਮਾਫ ਮਾਫ ਕਰਨਾ ਦੇਵਤਾ ਜੀ, ਮੇਰਾ ਮੇਰਾ ਇਹ ਮਤਲਬ ਨਹੀਂ ਸੀ। ਜੋ ਜਿਵੇਂ ਜੋ ਜਿਹੜੀ ਤੈਨੂੰ ਚੰਗੀ ਲੱਗੇ ਕਰ ਲੈ। ਪੰਡਤ ਇਹੋ ਜਿਹੇ ਕੰਮਾਂ ਦਾ ਉਸਤਾਦ ਸੀ। ਉਹਨੇ ਕਈ ਪੱਤਣ ਤਰੇ ਹੋਏ ਸਨ। ਉਹਦੇ ਪੰਜੇ ਵਿੱਚੋਂ ਅੱਜ ਤੱਕ ਕੋਈ ਸੁੱਕਾ ਨਹੀਂ ਸੀ ਨਿਕਲਿਆ। ਉਹਨੇ ਤਾੜ ਲਿਆ ਕਿ ਹੁਣ ਸ਼ਿਕਾਰ ਪੂਰੀ ਤਰ੍ਹਾਂ ਮੇਰੇ ਜਾਲ ਵਿੱਚ ਫਸ ਗਿਆ ਹੈ ਤੇ ਇਹ ਵੇਲਾ ਹੈ ਸੱਟ ਮਾਰਨ ਦਾ। ਉਹ ਫਿਰ ਉਸੇ ਰੰਗ ਵਿੱਚ ਬੋਲਿਆ, ਪਰ ਦੱਸ, ਤੇਰੇ ਇਹੋ ਜਿਹੇ ਉਲਾਮੇ ਸੁਣ ਕੇ ਮੈਨੂੰ ਗੁੱਸਾ ਨਾ ਆਵੇ? ਮੈਂ ਸਿਰੋਂ ਪਰੇ ਹੋ ਕੇ ਜ਼ੋਰ ਲਾਇਆ ਤੇ ਮਰਮਰਾ ਕੇ ਇਹ ਸਾਕ ਲੱਭਾ। ਮੈਂ ਸੋਚਿਆ, ਯਾਰ ਇਹ ਨਾ ਆਖੇ ਕਿ ਕੀ ਸਹੇੜ ਸਹੇੜਿਆ ਸੂ। ਸਾਰੇ ਪਿੰਡ ਵਿੱਚੋਂ ਇੱਕ ਉਹਦੇ ਵਰਗੀ ਕੱਢ ਦੇਵੇਂ ਤਾਂ ਨਾ ਵਟਾ ਛੱਡੀਂ। ਸਰੂ ਵਰਗਾ ਲੰਮਾ ਕੱਦ, ਮਿਰਗ ਵਾਂਗ ਐਡੀ ਮੋਟੀ ਅੱਖ, ਤਲਵਾਰ ਜਿਹਾ ਨੱਕ, ਮੋਤੀਆਂ ਦੀ ਲੜੀ ਦੰਦ, ਗਿੱਠ ਲੰਮੀ ਧੌਣ। ਜਿਉਂ-ਜਿਉਂ ਪੰਡਤ ਰੂਪ ਦੀ ਸਿਫਤ ਕਰ ਰਿਹਾ ਸੀ, ਤਿਉਂ-ਤਿਉਂ ਬੁੱਢਾ ਸ਼ਰਾਬੀ ਗੰਡਾ ਸਿੰਘ ਚਾਅ ਵਿੱਚ ਫੁੱਲ ਰਿਹਾ ਸੀ। ਉਹਦਾ ਦਿਲ ਅਣਮਿਣੀ ਖੁਸ਼ੀ ਵਿੱਚ ਉਛਲ ਰਿਹਾ ਸੀ। ਉਹਦੇ ਅੰਗ-ਅੰਗ ਵਿੱਚ ਬੀਤੀ ਜਵਾਨੀ ਫੇਰ ਫਰਕ ਰਹੀ ਸੀ। ਉਹ ਆਪਣੇ ਆਪ ਵੱਲੋਂ ਬੇਕਾਬੂ ਹੋ ਰਿਹਾ ਸੀ। ਪੰਡਤ ਬੜਾ ਗਹੁ ਨਾਲ ਉਸ ਦੀ ਇਸ ਹਾਲਤ ਨੂੰ ਤਾੜ ਰਿਹਾ ਸੀ। ਉਹਨੇ ਆਪਣੇ ਵਖਿਆਨ ਨੂੰ ਸੋਹਣੇ ਢੰਗ ਨਾਲ ਚਾਲੂ ਰੱਖਿਆ।
ਬਹੁਤਾ ਕੀ ਆਖਾਂ, ਹਜ਼ਾਰ ਵਿੱਚੋਂ ਇੱਕ ਏ, ਤੇ ਪੈਸੇ ਕੀ ਚੀਜ਼ ਨੇ ਉਹਦੇ ਸਾਹਮਣੇ? ਉਹਦੀ ਤਾਂ ਜੁੱਤੀ ਦਾ ਮੁੱਲ ਨਹੀਂ। ਕੁੱਲ ਤਿੰਨ ਹਜ਼ਾਰ, ਤਿੰਨ ਲੱਖ ਵੀ ਥੋੜ੍ਹਾ ਏ। ਤਿੰਨ ਹਜ਼ਾਰ? ਗੰਡਾ ਸਿੰਘ ਨੇ ਤਰਬਕ ਕੇ ਕਿਹਾ। ਉਹਦੇ ਹਵਾਸ ਗੁੰਮ ਹੋ ਗਏ, ਉਹਦਾ ਅੱਧਾ ਨਸ਼ਾ ਉਤਰ ਗਿਆ। ਉਹ ਦਿਲ ਵਿੱਚ ਸੱਤ ਅੱਠ ਸੌ ਜਾਂ ਹੱਦ ਹਜ਼ਾਰ ਤੱਕ ਹਿਸਾਬ ਲਾਈ ਬੈਠਾ ਸੀ। ਇਹ ਤਿੰਨ ਹਜ਼ਾਰ ਦਾ ਸ਼ਬਦ ਉਹਦੇ ਕੰਨਾਂ ਵਿੱਚ ਗੋਲੇ ਵਾਂਗ ਫਟਿਆ। ਉਹਦੇ ਤਰਬਕਣ ਨਾਲ ਦੋਹਾਂ ਸ਼ਿਕਾਰੀਆਂ ਦੇ ਦਿਲ ਵੀ ਜਰਾ ਕੰਬੇ, ਪਰ ਉਹ ਕੋਈ ਨਵੇਂ ਸ਼ਿਕਾਰੀ ਨਹੀਂ ਸਨ ਜੋ ਹੌਸਲਾ ਹਾਰ ਜਾਂਦੇ। ਪੰਡਤ ਨੇ ਇੱਕ ਹੋਰ ਹਾੜਾ ਫੜਾਉਂਦਿਆਂ ਕਿਹਾ, ਕਿਉਂ ਤੇਰਾ ਸਾਹ ਉਤਾਂਹ ਹੀ ਗਿਆ? ਫੜ ਪੀ, ਤੇਰਾ ਜੀ ਥਾਵੇਂ ਹੋਵੇ, ਕਿਤੇ ਹੌਕੇ ਨਾਲ ਹੀ ਨਾ ਮਰ ਜਾਵੀਂ। ਨਾਲੇ ਪਰੀ ਵਰਗੀ ਵਹੁਟੀ ਮੰਗਣੀ ਤੇ ਨਾਲੇ ਖਰਚੋਂ ਸੰਗਣਾ, ਇਹ ਮਰਦਾਂ ਦੇ ਹੌਸਲੇ ਨੇ? ਜਾ ਓਏ, ਤੂੰ ਤਾਂ ਜੱਟਾਂ ਵਾਲੀ ਵੱਢ ਦਿੱਤੀ। ਇਹ ਰਾਜਾ ਕੀ ਆਖੇਗਾ? ਮੈਂ ਤਾਂ ਉੱਧਰ ਪੱਕ ਕਰ ਆਇਆ। ਲੱਖ ਰੁਪਏ ਦੀ ਗੱਲ ਕੀਤੀ ਜੇ ਪੰਡਤ ਜੀ, ਕਿਤੇ ਖਲੋਣ ਜੋਗੇ ਰਹਾਂਗੇ ਇਸ ਤਰ੍ਹਾਂ? ਰਾਜੇ ਸੰਮਾ ਸਿੰਘ ਨੇ ਹੱਥ ਮਲਦਿਆਂ ਕਿਹਾ। ਰਾਜਾ ਜੀ, ਤੁਸਾਂ ਕੀ ਸਮਝਿਆ ਏ ਸਾਨੂੰ? ਮੈਨੂੰ ਭਾਵੇਂ ਪੱਲਿਓਂ ਨਾ ਪਾਉਣੇ ਪੈਣ, ਅਸੀਂ ਕੀਤੀ ਜ਼ੁਬਾਨ ਤੇ ਪੂਰੇ ਉਤਰਾਂਗੇ। ਥੁੱਕ ਥੁੱਕ ਕੇ ਚਟਣੀ ਮਰਦਾਂ ਦਾ ਕੰਮ ਏ। ਜਾਓ ਤੁਸੀਂ ਘਰ ਜਾ ਕੇ ਸਾਹਿਆ ਪੱਕਾ ਕਰੋ। ਪੰਡਤ ਨੇ ਗੰਡਾ ਸਿੰਘ ਦੀ ਥਾਂ ਹਾਮੀ ਭਰ ਦਿੱਤੀ। ਇੰਨੇ ਚਿਰ ਨੂੰ ਗੰਡਾ ਸਿੰਘ ਦਾ ਦਿਲ ਜਰਾ ਕੁ ਟਿਕਾਣੇ ਹੋਇਆ। ਤਿੰਨ ਹਜ਼ਾਰ ਵਾਲੀ ਪੰਡ ਉਹਨੂੰ ਇੰਨੀ ਭਾਰੀ ਦਿਸੀ ਕਿ ਉਹਦੇ ਹੇਠ ਉਹਦਾ ਮਣਕਾ ਟੁੱਟ ਜਾਵੇਗਾ। ਐਤਕੀ ਦੇ ਹਾੜੇ ਨੇ ਉਹਨੂੰ ਕੋਈ ਨਸ਼ਾ ਨਾ ਦਿੱਤਾ। ਸਹਿਜ ਨਾਲ ਸਿਰ ਫੇਰ ਕੇ ਉਹਨੇ ਕਿਹਾ, ਨਹੀਂ ਪੰਡਤ ਜੀ, ਇਹ ਸੌਦਾ ਵਾਰਾ ਨਹੀਂ ਖਾਂਦਾ, ਐਨੀ ਰਕਮ ਨਹੀਂ ਨਿਭਦੀ। ਕਿਉਂ ਮਰਨ ਲੱਗਾ ਏ? ਸੌ ਘੱਟ ਦੇ ਦੇਈਂ, ਮੈਂ ਪੱਲਿਓਂ ਪਾ ਦਿਆਂਗਾ। ਪੰਡਤ ਨੇ ਉਹਦੇ ਮੋਢੇ ਤੇ ਥਾਪੀ ਦੇ ਕੇ ਕਿਹਾ। ਨਹੀਂ ਜਵਾਲੇ ਸ਼ਾਹ, ਗੰਡਾ ਸਿੰਘ ਨੇ ਸਿਰ ਫੇਰਦਿਆਂ ਕਿਹਾ, ਮੇਰੀ ਸਲਾਹ ਹੀ ਹਟ ਗਈ ਹੈ ਵਿਆਹ ਕਰਾਉਣ ਦੀ। ਕੀ ਲੈਣਾ ਏ ਬੁੱਢੇ ਬਾਰੇ ਜੰਜਾਲ ਗਲ ਪਾ ਕੇ। ਸੁਣ ਕੇ ਪੰਡਤ ਤੇ ਰਾਜੇ ਦੀ ਖਾਨਿਓ ਗਈ। ਉਹਨਾਂ ਨੂੰ ਇਉਂ ਭਾਸਣ ਲੱਗਾ ਜਿਵੇਂ ਜ਼ਿਮੀਂਦਾਰ ਦੇ ਖਲਵਾੜੇ ਨੂੰ ਕੋਈ ਅੱਗ ਲਾ ਦੇਣ ਲੱਗਾ ਹੋਵੇ। ਦੋਹਾਂ ਘਬਰਾਇਆਂ ਹੋਇਆਂ ਇੱਕ ਦੂਜੇ ਵੱਲ ਤੱਕਿਆ, ਫਿਰ ਉਹ ਲੱਗੇ ਹੌਲੀ-ਹੌਲੀ ਘਟਣ। ਆਖਰ ਪੱਕੇ ਖਿਡਾਰੀ ਸਨ। ਰਾਤ ਦੇ ਦੋ ਵਜੇ ਤੱਕ ਖੱਪ ਖਪਾ ਕੇ ਗੋਟ ਮਾਰ ਹੀ ਲਈ ਉਹਨੇ। ਪੰਜੀ ਸੌ ਤੇ ਸੌਦਾ ਪੱਕਾ ਹੋ ਗਿਆ। ਗੰਡਾ ਸਿੰਘ ਨੂੰ ਸ਼ਰਾਬ ਨਾਲ ਅੰਨ੍ਹਿਆਂ ਕਰਕੇ ਜੁੱਲੇ ਵਿੱਚ ਸੁੱਟ ਕੇ ਦੋਵੇਂ ਪੰਡਤ ਦੇ ਬ੍ਰਹਮ ਆਸ਼ਰਮ ਵਿੱਚ ਆ ਬਿਰਾਜੇ। ਸੌਣ ਲੱਗਿਆ ਰਾਜੇ ਨੇ ਕਿਹਾ, ਲੈ ਭਈ, ਬੜਾ ਚੀੜਾ ਨਿਕਲਿਆ ਈ, ਮੈਂ ਤਾਂ ਡਰ ਹੀ ਗਿਆ ਸਾਂ ਭਈ ਖਬਰੇ ਅਸਲੋਂ ਹੀ ਗਿਆ, ਫਿਰ ਕਾਬੂ ਆ ਹੀ ਗਿਆ। ਟਿੰਡ ਵਰਗੀ ਨੰਗੀ ਸਿਰੀ ਉੱਤੇ ਬੋਦੀ ਨੂੰ ਹਿਲਾਉਂਦਾ ਪੰਡਤ ਬੋਲਿਆ, ਓਏ ਫਿਰ ਵੀ ਉਸਤਾਦ ਆ ਇਹਨਾਂ ਕੰਮਾਂ ਦੇ। ਸ਼ੇਰ ਦੇ ਪੰਜੇ ਵਿੱਚ ਆਇਆ ਸ਼ਿਕਾਰੀ ਸ਼ਿਕਾਰ ਵੀ ਕਦੇ ਬਚ ਕੇ ਨਿਕਲਿਆ ਏ? ਜੋ ਮਿਲਿਆ ਸੋ ਲਾਹੇ ਦਾ, ਪੰਦਰਾਂ ਸੌ ਨਹੀਂ ਤਾਂ ਹਜ਼ਾਰ ਹੀ ਸਹੀ।
Please like, share and subscribe.